ਦੇਖੋ ਬਾਈ, ਕੀ ਹਾਲ ਹੋ ਗਿਆ ਮੌਂਕੀ ਦਾ ਯਾਰ, ਲੋਕ ਕਿੰਨੇ ਨਿਰਦਈ ਨੇ ਬਾਈ ਜੀ। ਜਿਹੜਾ ਬੰਦਾ, ਤੁਸੀਂ ਇਹ ਹਿਸਾਬ ਲਾਓ ਵੀ ਵੀਡੀਓ ਬਣਾ ਰਿਹਾ ਹੈ, ਉਹ ਬੰਦਾ ਇਸ ਮੌਂਕੀ ਨੂੰ ਵੀ ਆ ਥੋੜ੍ਹਾ ਜਿਹਾ ਨਲਕੇ ਦੀ ਜਿਹੜੀ ਆਹ ਡੰਡੀ ਹੈ, ਇਹਨੂੰ ਦੱਬ ਕੇ ਇਹਦਾ ਸਿਰ ਨਹੀਂ ਕੱਢ ਸਕਦਾ। ਪਰ ਯਾਰ ਹੈਰਾਨੀ ਦੀ ਗੱਲ ਹੁੰਦੀ ਆ ਬਾਈ ਜੀ, ਜਦੋਂ ਨਾ ਲੋਕ ਨਾ ਵਿਊਆਂ ਦੀ ਖਾਤਰ ਇੱਕ ਜਾਨਵਰ ਨਾਲ ਇਸ ਤਰ੍ਹਾਂ ਦਾ ਜਿਹੜਾ ਸਲੂਕ ਕਰਦੇ ਨੇ। ਆ ਤੁਸੀਂ ਦੇਖ ਰਹੇ ਹੋ, ਵੀਡੀਓ ਬਣਾ ਰਿਹਾ ਬੰਦਾ ਤੇ ਵਿਚਾਰੇ ਨਾਲ ਹਜੇ ਦੇਖਿਓ ਨਾ ਕਿੰਨਾ ਇਸ ਨੂੰ ਇਹਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਉਹ ਹੋਣ ਵਾਲਾ ਹੈ। ਹਜੇ ਰੁਕੋ, ਹਜੇ ਬਹੁਤ ਇਹਨੇ ਉਹ ਕਰਨੀ ਆ, ਜੱਦੋ ਜਹਿਦ ਕਰਨੀ ਆ ਬਹੁਤ। ਵਿਚਾਰਾ ਬੜਾ ਉਹ ਇੱਕ ਮੌਂਕੀ ਜਿਹੜਾ ਤੁਰਿਆ ਫਿਰਦਾ ਹੈ ਤੇ ਉਹ ਵਿਚਾਰਾ ਕਦੇ ਉਧਰ ਭੱਜਦਾ, ਕਦੇ ਇਹਦੀ ਪੂੰਛ ਫੜ ਕੇ ਖਿੱਚਦਾ, ਕਦੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਕਦੇ ਕਿਵੇਂ, ਕਦੇ ਕਿਵੇਂ। ਯਾਰ ਲੋਕ ਨਾ ਬਈ ਬਹੁਤ ਹੈਰਾਨੀ ਹੁੰਦੀ ਹੈ ਇਸ ਤਰ੍ਹਾਂ ਦੀਆਂ ਵੀਡੀਓ ਦੇਖ ਕੇ ਵੀ ਯਾਰ ਕਿਵੇਂ ਦੇ ਹੋ ਗਏ ਯਾਰ ਲੋਕ, ਹਨਾ? ਬੜੇ ਜਿਵੇਂ ਯਾਰ ਬਸ ਆਪਦੇ ਇੱਕ ਟੇਸਟ ਵਾਸਤੇ ਕਹਿ ਦਈਏ ਜਾਂ ਆਪਦੇ ਕਿਸੇ ਲਾਲਚ ਵਾਸਤੇ, ਹਨਾ ਯਾਰ, ਦੇਖਦੇ ਵੀ ਨਹੀਂ ਹੈਗੇ ਯਾਰ ਵੀ ਇੱਕ ਜਾਨਵਰ ਦੇ ਨਾਲ, ਹਨਾ, ਇੰਨੀ ਬਦਸਲੂਕੀ ਕਰਨੀ। ਤੁਸੀਂ ਦੇਖਦੇ ਜਾਇਓ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵਾਇਰਲ ਹੋ ਰਹੀ ਹੈ ਇਹ ਵੀਡੀਓ। ਤਕਰੀਬਨ ਜਿਹੜਾ ਇਹਦਾ ਓਰੀਜਨਲ ਪੇਜ ਆ, ਉਹਦੇ ਉੱਤੇ 100 ਮਿਲੀਅਨ ਇਹਨੂੰ ਵਿਊ ਆਏ ਨੇ। ਪਰ ਯਾਰ ਦੇਖਣ ਦੀ ਗੱਲ ਤਾਂ, ਸੋਚਣ ਦੀ ਗੱਲ ਇਹ ਹੈ ਯਾਰ, ਜਿਹੜਾ ਬੰਦਾ ਵੀਡੀਓ ਬਣਾ ਰਿਹਾ ਹੈ, ਕੀ ਉਹ ਯਾਰ ਇਹਨੂੰ ਕੱਢ ਨਹੀਂ ਸਕਦਾ? ਬਾਈ ਉਹ ਪੂੰਛ ਫੜ ਕੇ ਖਿੱਚਦਾ, ਉਹਦੀ ਗਰਦਨ ਦੇਖਿਓ ਤੁਸੀਂ, ਇਹ ਪੂਰੀ ਹੋ ਜੂਗੀ ਪੂਰਾ। ਵਿਚਾਰਾ ਬਹੁਤ ਜਿਹੜੀ ਉਹਨੂੰ ਪੇਨ ਹੋ ਰਹੀ ਹੈ ਤੇ ਬਹੁਤ ਜ਼ਿਆਦਾ। ਹਜੇ ਦੇਖਦੇ ਜਾਇਓ ਕੀ ਕੁਝ ਹੋਣ ਵਾਲਾ ਹੈ। ਯਾਰ ਇਹੋ ਜਿਹੇ ਲੋਕਾਂ ਨੂੰ ਯਾਰ ਸਮਝ ਤੋਂ ਬਾਹਰ ਹੈ ਕਹਾਣੀ ਯਾਰ ਇਹੋ ਜਿਹੇ ਲੋਕਾਂ ਦੀ। ਸਿਰਫ ਵਿਊ ਦੀ ਖਾਤਰ ਜਾਂ ਆਪਦੇ ਟੇਸਟ ਦੀ ਖਾਤਰ ਕਹਿ ਲਓ, ਹਨਾ, ਵੀ ਕੀ ਯਾਰ ਲੋਕ ਨਾ, ਦੁਨੀਆ ਦਾ ਬਾਈ ਸਿਸਟਮ ਹੱਲੇ ਹੀ ਪਿਆ। ਲੈ ਦੇਖੋ ਵਿਚਾਰਾ ਯਾਰ ਕਿਵੇਂ ਜੱਦੋ ਜਹਿਦ ਕਰ ਰਿਹਾ ਹੈ। ਬਹੁਤ ਗਲਤ ਗੱਲ ਹੈ ਯਾਰ, ਬਹੁਤ ਜ਼ਿਆਦਾ ਗਲਤ ਗੱਲ ਹੈ ਕਿਸੇ ਜਾਨਵਰ ਨੂੰ ਇਸ ਤਰ੍ਹਾਂ ਦਾ ਜਿਹੜਾ ਉਹ ਕਰਨਾ। ਪਰਮਾਤਮਾ ਸਭ ਦੇਖਦਾ ਹੈ। ਬਹੁਤ ਔਖਾ ਹੋ ਰਿਹਾ ਵਿਚਾਰਾ, ਬੜੇ ਹੱਥ ਪੈਰ ਮਾਰੂਗਾ ਇਹ। ਸਿਰਫ ਗੱਲ ਕਿੰਨੀ ਕੁ ਹੈ, ਸਿਰਫ ਆਹ ਨਲਕੇ ਦੀ ਡੰਡੀ ਦੱਬਣੀ ਹੈ, ਬਸ ਇਹਦਾ ਸਿਰ ਨਿਕਲ ਜੇ। ਇਹ ਮੈਨੂੰ ਐਂ ਲੱਗਦਾ ਯਾਰ ਇਹ ਜਾਣ ਕੇ ਫਸਾਇਆ ਹੋਇਆ ਯਾਰ, ਇਹ ਵੀ ਹੋ ਸਕਦਾ ਹੈ। ਦੇਖੋ, ਦੇਖੋ, ਦੇਖੋ ਕਿਵੇਂ ਜੱਦੋ ਜਹਿਦ ਕਰ ਰਿਹਾ ਵਿਚਾਰਾ ਐਂ ਪੂਰਾ ਨਿਕਲਣ ਵਾਸਤੇ। ਇਹ ਆ ਗਿਆ, ਪੂੰਛ ਫੜ ਫੜ ਕੇ ਖਿੱਚੂਗਾ ਇਹਦੀ ਵਿਚਾਰੇ ਦੀ, ਇਹ ਕੱਢਣ ਦੀ ਕੋਸ਼ਿਸ਼ ਕਰੂਗਾ। ਹਾਲਾਂਕਿ ਯਾਰ ਇੱਕ ਜਾਨਵਰ ਨੂੰ ਇੱਕ ਜਾਨਵਰ, ਹਨਾ, ਇੱਕ ਜਿਹਦੇ ਕੋਲੇ ਹੁਣ ਆਪਾਂ ਜਾਨਵਰ ਲਵੇ, ਹਨਾ, ਕਿੱਡਾ ਕੁ ਦਿਮਾਗ ਹੁੰਦਾ ਜੇ ਦੇਖਿਆ ਜਾਵੇ। ਇੱਕ ਜਾਨਵਰ ਨੂੰ ਫਸੇ ਨੂੰ ਦੇਖ ਕੇ ਜਾਨਵਰ ਪੂਰੇ ਲਟੀਆਂ ਤੁੜਾ ਰਿਹਾ ਵੀ ਇਹਨੂੰ ਕੱਢ ਲਵਾਂ, ਪਰ ਜਿਹੜਾ ਬੰਦਾ ਵੀਡੀਓ ਬਣਾ ਰਿਹਾ ਹੈ, ਉਹਨੂੰ ਇਹ ਨਹੀਂ ਹੈਗਾ ਵੀ ਯਾਰ ਇਹਨੂੰ ਕੱਢ ਲਈਏ ਬਾਂਦਰ ਨੂੰ, ਹਨਾ, ਇਹਨੂੰ ਮੌਂਕੀ ਨੂੰ ਕੱਢ ਲਈਏ, ਜਾਂ ਇਹਦੇ ਪੀੜ ਹੁੰਦੀ ਹੋਣੀ ਜਾਂ ਦਰਦ ਹੁੰਦਾ ਹੋਣਾ ਯਾਰ, ਇਸ ਤਰ੍ਹਾਂ ਦਾ ਕੁਛ।
ਬੜੇ ਨਿਰਦਈ ਲੋਕ ਨੇ ਯਾਰ, ਪਰ ਬਈ ਪ੍ਰਮਾਤਮਾ ਵੀ ਫਿਰ ਉਵੇਂ ਦੀ ਹੁੰਦਾ ਜਾਂਦਾ, ਜਿਹੇ ਜਿਹੇ ਲੋਕ ਹੋ ਰਹੇ ਨੇ ਨਾ, ਰੱਬ ਵੀ ਉਹੋ ਜਿਹੀ ਹੋ ਰਿਹਾ ਫਿਰ ਹੁਣ। ਆਹ ਦੇਖੋ ਕਿਵੇਂ ਵਿਚਾਰਾ ਲਟਕ ਗਿਆ ਜਮੀ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।